ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਨਹਿਰੂ ਕਲੋਨੀ ਦੇ ਵਿੱਚ ਇੱਕ ਘਰ ਦੇ ਵਿੱਚ ਚੋਰੀ ਦੀ ਇਹ ਵਾਰਦਾਤ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਪੀੜਤ ਪਿਛਲੇ 20 ਸਾਲਾਂ ਤੋਂ ਇਸੇ ਘਰ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀ ਤੇ ਗਲੀ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਉਸ ਦੇ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰੀ ਦੀ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ, ਜਿਸ ਤੋਂ ਚੋਰ ਦਾ ਪਤਾ ਲੱਗਿਆ ਤੇ ਪੀੜਤ ਵਿਅਕਤੀ ਤੇ ਮੁਹੱਲਾ ਵਾਸੀਆਂ ਨੇ ਇੱਥੇ ਇਨਸਾਫ ਦੀ ਮੰਗ ਕੀਤੀ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਕਾਰਵਾਈ ਦੀ ਅਪੀਲ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ 10,000 ਰੁਪਏ ਦੀ ਨਕਦੀ ਤੇ ਸੋਨੇ ਚਾਂਦੀ ਦੇ ਗਹਿਣੇ ਜਿਹੜੇ ਨੇ ਉਹ ਘਰੋਂ ਚੋਰੀ ਕੀਤੇ ਗਏ ਨੇ ਤੇ ਗਲੀ ਦੇ ਵਿੱਚ ਰਹਿਣ ਵਾਲਾ ਇੱਕ ਵਿਅਕਤੀ ਹੈ ਜਿਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੀਸੀਟੀਵੀ ਕੈਮਰਿਆਂ ਦੇ ਵਿੱਚ ਸਭ ਕੁਝ ਸਾਫ਼ ਨਜ਼ਰ ਆ ਰਿਹਾ ਹੈ ਤੇ ਉਧਰ ਹੀ ਪੁਲਿਸ ਮੌਕੇ ਤੇ ਜਾਂਚ ਦੇ ਲਈ ਪਹੁੰਚੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਜੀਠਾ ਰੋਡ 88 ਫੁੱਟ ਰੋਡ ਤੋਂ ਨਹਿਰੂ ਕਲੋਨੀ ਤੋਂ ਇਹ ਮਾਮਲਾ ਸਾਹਮਣੇ ਆਇਆ। ਘਰ ਦੇ ਵਿੱਚ ਚੋਰੀ ਹੋਈ ਹੈ ਤੇ 60,000 ਰੁਪਏ ਦੇ ਕਰੀਬ ਇੱਥੇ ਨੁਕਸਾਨ ਦੱਸਿਆ ਜਾ ਰਿਹਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਗਲੀ ਦੇ ਵਿੱਚ ਰਹਿੰਦੇ ਇੱਕ ਵਿਅਕਤੀ ਦੇ ਵੱਲੋਂ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਕਿ ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਨੂੰ ਥਾਣੇ ਬੁਲਾਇਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
नाम बताओ, कहाँ का रहने वाले, क्या बात हुई है?
ਮੈਂ ਰਵੀ ਕੁਮਾਰ ਹਾਂ ਜੀ, ਨਹਿਰੂ ਕਲੋਨੀ।
हाँ जी, क्या बात हुई आज?
ਮੈਂ ਜੀ ਅੱਜ ਤਾਲਾ ਤੋੜਿਆ ਵਾ ਤੇ ਅੱਜ ਪੱਖਾ ਵੀ ਲੈ ਗਏ, ਗਹਿਣਾ ਗੱਟੂ ਜੋ ਵੀ ਸੀ 10,000 ਰੁਪਈਆ ਉਹ ਵੀ ਲੈ ਗਏ।
ਹੂੰ।
ਹੈਂ, ਤਾਂ ਜੇ ਮੈਂ 4, 4:30 ਵਜੇ ਆਇਆ, ਦੇਖਿਆ ਤਾਂ ਕਮਰੇ ਦਾ ਤਾਲਾ ਟੁੱਟਿਆ ਦਾ।
ਕਿਸ ਚੀਜ਼ ਦਾ ਤੁਸੀਂ ਕੰਮ ਕਰਦੇ ਹੋ?
ਮੈਡੀਕਲ ਕਾਲਜ ਕੁਕਿੰਗ ਦਾ।
ਅੱਛਾ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਤੇ ਕੰਮ ਕਰਦੇ ਆ?
30 ਸਾਲ ਹੋ ਗਏ ਜੀ।
ਅੱਛਾ, ਤੇ ਤੁਹਾਨੂੰ ਕਦੋਂ ਪਤਾ ਲੱਗਾ? ਤੁਸੀਂ ਕਿਸ ਟਾਈਮ ਘਰ ਆਏ ਤਾਂ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ
ਮੈਂ ਜੀ 4:30 ਵਜੇ ਘਰ ਆਇਆ ਤਾਂ ਪਤਾ ਲੱਗਿਆ।
ਹਾਂਜੀ। ਤੇ ਤੁਸੀਂ ਤੇ ਇਕੱਲੇ ਰਹਿੰਦੇ ਸੀ ਕਿ ਹੋਰ ਵੀ?
ਮੈਂ ਇਕੱਲਾ ਰਹਿੰਦਾ ਜੀ ਉੱਪਰ।
ਹਾਂਜੀ, ਕੋਈ ਪਤਾ ਲੱਗੋ, ਕੈਮਰਾ ਵਗੈਰਾ ਲੱਗਾ ਕਿਤੇ ਲੱਗ?
ਕੈਮਰਾ ਲੱਗਿਆ ਜੀ, ਅਸੀਂ ਚੈੱਕ ਕੀਤਾ, ਫਿਰ ਅਸੀਂ FIR lodge ਕਰਵਾਈ।
ਹਾਂਜੀ, ਕਿੰਨੇ ਕੁ ਦਾ ਟੋਟਲ ਨੁਕਸਾਨ ਹੋ ਗਿਆ ਜੀ ਤੁਹਾਡਾ?
ਟੋਟਲ ਨੁਕਸਾਨ ਇਹ ਹੈ ਜੀ, 50-60 ਹਜ਼ਾਰ ਦਾ ਤਾਂ ਹੋਊਗਾ ਜੀ ਸੋਨਾ ਜੀ।
ਅੱਛਾ ਜੀ।
ਹਾਂਜੀ।
ਅੱਛਾ ਜੀ, ਤੇ ਕੋਈ ਪਤਾ ਲੱਗਾ ਕਿੰਨੇ ਮੁੰਡੇ ਸੀ ਜਾਂ ਕੁਝ ਪਤਾ ਲੱਗ?
ਇਹ ਨਹੀਂ ਪਤਾ ਲੱਗਿਆ, ਕੈਮਰੇ 'ਚ ਇੱਕ ਹੀ ਆਉਂਦਾ ਇਕੱਲਾ।
ਅੱਛਾ ਜੀ, ਹੋਰ ਕੀ ਕੀ ਤੁਹਾਡਾ ਲੈ ਗਏ ਜੀ?
ਹਾਂਜੀ। ਹਾਂਜੀ, ਪੱਖਾ ਹੈ, ਗਹਿਣਾ ਹੈ, ਮਾਲਾ ਹੈ, ਗੁੱਠੀ ਹੈ, ਚੈਨੀ ਹੈ, ਕੱਪ, 10,000 ਰੁਪਈਆ।
ਹੋਰ ਕੀ ਲੈ ਗਏ? ਅੱਛਾ, ਤੇ ਅੱਜ ਹੀ ਸਾਰਾ ਸਮਾਨ ਲੈ ਗਏ?
ਹਾਂਜੀ। ਹਾਂਜੀ ਹਾਂਜੀ।
ਆਏ ਕਦੋਂ ਪਤਾ ਲੱਗਾ ਕਿੱਥੋਂ ਦੀ ਕੋਈ ਟੱਪ ਕੇ ਆਏ ਜਾਂ ਕਿੱਥੋਂ ਆਏ?
ਇਹ ਕੰਧ ਟੱਪ ਕੇ ਆਏ ਜੀ, ਪਤਾ ਕੈਮਰਾ ਦੇਖਿਆ ਤਾਂ ਕੰਧ ਟੱਪ ਕੇ ਆਏ 1 ਵਜੇ, 1 ਕੁ ਵਜੇ ਦੁਪਹਿਰ ਨੂੰ।
ਹਾਂਜੀ, ਤੇ ਇੱਥੇ ਤੁਹਾਡੇ ਘਰ ਤੇ ਕਿਰਾਏ ਤੇ ਰਹਿੰਦੇ ਕਿ ਆਪਣਾ ਇੱਥੇ ਰਹਿੰਦੇ?
ਹਾਂਜੀ। ਨਹੀਂ, ਕਿਰਾਏ 'ਤੇ ਰਹਿੰਦਾ ਜੀ।
ਹਾਂਜੀ, ਤੇ ਹੋਰ ਵੀ ਤੁਹਾਡੇ ਇੱਥੇ ਕੋਈ ਤੁਹਾਡੇ ਬੱਚੇ ਜਾਂ ਇੱਥੇ ਕੋਈ ਨਹੀਂ ਰਹਿੰਦਾ?
ਨਹੀਂ, ਇੱਥੇ ਕੋਈ ਨਹੀਂ।
ਇੱਥੇ ਤੁਸੀਂ ਇਕੱਲੇ ਰਹਿੰਦੇ ਸੀ?
ਹਾਂਜੀ ਹਾਂਜੀ।
ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਕਿ ਕੀ ਪੁਲਿਸ ਆਈ ਇੱਥੇ ਮੌਕੇ ਤੇ ਹਜੇ ਤੱਕ?
ਹਾਂਜੀ ਹਾਂਜੀ ਹਾਂਜੀ। ਪੁਲਿਸ ਮੌਕੇ 'ਤੇ ਆ ਰਹੀ ਹੈ, ਕਹਿੰਦੇ ਅਸੀਂ ਮੌਕਾ ਦੇਖਣ ਆਏ ਹਾਂ।
ਹਜੇ ਤੱਕ ਕੋਈ ਨਹੀਂ ਆਇਆ?
ਅਜੇ ਕੋਈ ਨਹੀਂ ਆਇਆ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਇਹ ਕਰਦੇ ਜੀ, ਹਾਂ ਜਿਹੜਾ ਨਿੱਤਿਆ ਵਾ ਉਹ ਹੈ ਕਹਿੰਦੇ, ਬਾਕੀ ਉਹਨੂੰ ਤਾਂ ਫਿਰ ਸਜ਼ਾ ਤਾਂ ਥੋੜ੍ਹੀ ਜਿਹੀ ਮਾੜੀ ਮੋਟੀ ਪਤਾ ਲੱਗੇ ਕਿ ਕਿੱਦਾਂ ਦੂਸਰੇ ਘਰ 'ਚ ਕਿਆ ਕਰਨਾ, ਕਿਆ ਨਹੀਂ ਕਰਨਾ। ਕਰਨਾ।
ਬਟ ਟੋਟਲ ਤੁਹਾਡਾ 50 ਤੋਂ 60 ਹਜ਼ਾਰ ਦਾ ਨੁਕਸਾਨ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਜਿਹੜੇ ਬੰਦੇ ਨੇ ਚੋਰੀ ਕੀਤੀ ਹੈ, ਉਹਨੂੰ ਕੁਛ ਪਤਾ ਸੀ ਕਿ ਕਿੱਥੇ ਗਹਿਣਾ ਪਿਆ ਜਾਂ ਕੁਛ ਸੀ, ਪਤਾ ਲੱਗਾ ਸੀ?
ਨਹੀਂ ਜੀ, ਉਹ ਤਾਂ ਆਉਂਦਾ ਨਹੀਂ ਥਾ ਨਾ।
ਤੇ ਗਹਿਣਾ ਕਿੱਥੇ ਪਿਆ ਸੀ?
ਗਹਿਣਾ ਮੰਦਰ 'ਚ ਪਿਆ ਥਾ ਜੀ।
ਉਹ ਮੰਦਿਰ ਚੋਂ ਹੀ ਲੈ ਗਿਆ?
ਹਾਂਜੀ ਹਾਂਜੀ।
ਤੇ ਪੈਸੇ ਵਗੈਰਾ ਕਿੱਥੇ ਪਏ ਸੀ?
ਪੈਸੇ ਬੈਗ 'ਚ ਸੀ।
ਤੇ ਹੋਰ ਕੀ ਲੈ ਗਏ?
ਆ ਪੱਖਾ ਜੀ, ਛੱਤ ਵਾਲਾ ਪੱਖਾ।
ਅੱਛਾ, ਛੱਤ ਵਾਲਾ ਪੱਖਾ ਹੀ ਲੈ ਕੇ ਚਲ ਗਿਆ।
ਹਾਂਜੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਮੰਗ ਇਹੀ ਕਰਦੇ ਜੀ, ਪਹਿਲੇ ਉਹਨੂੰ ਕਿ ਹਾਂ ਗ੍ਰਿਫਤਾਰ ਕੀਤਾ ਜਾਏ, ਫਿਰ ਉਹਨਾਂ ਤੇ ਪੁੱਛਣ ਮੇਰਾ ਸਮਾਨ ਸਾਰਾ ਦੇ ਦੇਵੇ ਤਾਂ।
ਮੇਰਾ ਨਾਮ ਵਿਨੀਤ ਸ਼ਰਮਾ ਹੈ।
ਦੱਸੋ ਤੇ ਕੀ। ਹਾਂਜੀ।
ਸਾਡਾ ਘਰ ਨਾਲ ਦਾ ਘਰ ਹੀ ਹੈ ਜੀ।
ਹਾਂਜੀ, ਕੀ ਗੱਲ ਹੋਈ ਭਾਜੀ ਇੱਥੇ ਅੱਜ ਤੇ?
ਇਹ ਰਵੀ ਕੁਮਾਰ ਜੀ ਸਾਡੇ ਇੱਥੇ ਨਾਲ ਦੇ ਗੁਆਂਢੀ ਘਰ ਕਿਰਾਏ 'ਤੇ ਰਹਿੰਦੇ ਨੇ। ਮੈਸ 'ਚ ਕੰਮ ਕਰਦੇ ਵਿਚਾਰੇ, ਰੋਜ਼ ਸਵੇਰੇ ਜਾਂਦੇ, ਸ਼ਾਮੀ ਰਾਤੀ ਆਉਂਦੇ ਆ।
ਹਾਂਜੀ।
ਇਹਨਾਂ ਦੇ ਘਰਾਂ ਚੋਰੀ ਹੋ ਗਈ ਹੈ, ਜਿਹਦੇ ਪੱਖਾ, ਇਹਨਾਂ ਦੇ ਪੈਸੇ ਜਿਹੜੇ ਜਮ੍ਹਾਂ ਕੀਤੇ ਵਿਚਾਰਿਆਂ ਨੇ ਮਿਹਨਤ ਕਰ ਕਰਕੇ, ਪਲੱਸ ਅੰਗੂਠੀਆਂ, ਵਾਲੀਆਂ, ਹੋਰ ਵੀ ਸੋਨੇ ਦਾ ਸਮਾਨ, ਚਾਂਦੀ ਦਾ ਸਮਾਨ ਸਾਰਾ ਚੋਰੀ ਕਰਕੇ ਲੈ ਗਏ।
ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹਿ ਰਹੇ ਸੀ?
ਇਹ ਭਾਈ ਇੱਥੋਂ ਕਾਫੀ ਦੇ ਹੋ ਗਏ ਆ, 15-20 ਸਾਲ ਹੋ ਗਏ ਇੱਥੇ ਰਹਿੰਦੇ ਨੇ।
ਅੱਛਾ, ਇਹ ਕਿਰਾਏ ਤੇ ਰਹਿੰਦੇ ਸੀ ਇੱਥੇ?
ਹਾਂਜੀ, ਕਿਰਾਏ 'ਤੇ ਰਹਿੰਦੇ ਆ।
ਤੇ ਕੁਝ ਪਤਾ ਲੱਗਾ ਕੋਈ ਕਿ?
ਹਾਂਜੀ, ਸਾਡੇ ਨਾਲ ਦਾ ਇੱਕ ਘਰ ਛੱਡ ਕੇ, ਸਾਡਾ ਘਰ ਛੱਡ ਕੇ ਇੱਕ ਬੰਦਾ ਹੈਗਾ ਲੱਭੂ ਲੱਭੂ, ਉਹ CCTV 'ਚ ਕੈਪਚਰ ਹੋਇਆ, ਉਹ ਹੀ ਸਮਾਨ ਸਾਰਾ ਚੋਰੀ ਕਰਕੇ ਲੈ ਗਿਆ ਔਰ CCTV ਸਾਡੇ ਕੋਲ ਹੈਗੀ ਹੈ।
ਪੁਲਿਸ ਨੂੰ ਇਸ ਬਾਰੇ ਕੰਪਲੇਂਟ ਦਿੱਤੀ ਗਈ ਤੁਹਾਡੇ?
ਅਸੀਂ ਪੁਲਿਸ ਕੰਪਲੇਂਟ ਕਰ ਆਏ ਹਾਂ, ਮੇਜਰ ਨੰਬਰ ਦੇ ਆਏ, ਕੰਪਲੇਂਟ ਵੀ ਦੇ ਆਏ ਹਾਂ, ਮੁਹੱਲੇ ਵੱਲੋਂ ਵੀ ਦੇ ਆਏ ਹਾਂ ਅਤੇ ਆਪਣੇ ਵੱਲੋਂ ਵੀ ਦੇ ਆਏ ਹਾਂ।
ਇਸ ਤੋਂ ਪਹਿਲੇ ਵੀ ਕੋਈ ਇਹੋ ਜਿਹੀ ਵਾਰਦਾਤ?
ਇਸ ਤੋਂ ਪਹਿਲੇ ਵੀ ਇਹਨੇ ਕਾਫੀ 4, 5, 6 ਮਹੀਨੇ ਪਹਿਲਾਂ ਵੀ ਕੀਤੀਆਂ ਜੇ।
ਹੁਣ ਪੁਲਿਸ ਨੇ ਕੋਈ ਆਈ ਮੌਕੇ ਤੇ, ਪੁਲਿਸ ਆਈ ਕੋਈ?
ਨਹੀਂ, ਪੁਲਿਸ ਉਦੋਂ ਕੋਈ ਨਹੀਂ ਆਈ, ਉਦੋਂ ਇਹ ਗੈਪ ਹੋ ਗਿਆ, ਲੱਭਾ ਨਹੀਂ। ਸਾਡੇ ਕੋਲ ਸਬੂਤ ਵੀ ਕੋਈ ਨਹੀਂ ਸੀ ਕਿ ਇਹਨੇ ਚੋਰੀ ਕੀਤੀ ਹੈ। ਹੁਣ ਤਾਂ ਸਾਡੇ ਕੋਲ CCTV ਦੀ ਪੂਰੀ ਫੁਟੇਜ ਹੈਗੀ ਹੈ।
ਤੇ ਹੁਣ ਮੌਕੇ ਤੇ ਪੁਲਿਸ ਪਹੁੰਚੀ ਕੋਈ?
ਹਾਂਜੀ, ਹਜੇ ਤੱਕ ਨਹੀਂ ਆਇਆ, ਕਹਿ ਰਹੇ ਸੀ ਆ ਰਹੇ, ਕੰਪਲੇਂਟ ਦੇ ਰਹੇ ਹਾਂ। ਇੱਕ ਸਾਡਾ ਬੰਦਾ ਉੱਥੇ ਉਹਨਾਂ ਨੂੰ ਲੈ ਕੇ ਆ ਰਿਹਾ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਕਰਦੇ ਹਾਂ ਤੇ ਕਾਰਵਾਈ ਕੀਤੀ ਜਾਏ, ਇਹਨੂੰ ਮੁਹੱਲੇ 'ਚੋਂ ਕੱਢਿਆ ਜਾਵੇ। ਅਸੀਂ ਨਹੀਂ ਇੱਥੇ ਗੰਦੇ ਬੰਦੇ ਰੱਖਣਾ ਆਪਣੇ ਮੁਹੱਲੇ 'ਚ।
ਖਬਰ ਲੁਧਿਆਣਾ ਤੋਂ ਹੈ, ਜਿੱਥੇ ਟਰਾਂਸਪੋਰਟ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਮੰਦਿਰ ਦੇ ਕੋਲ ਪੁਜਾਰੀ ਵੱਲੋਂ ਬੀੜੀਆਂ, ਸਿਗਰਟਾਂ ਤੇ ਜਰਦਾ ਵੇਚਿਆ ਜਾ ਰਿਹਾ ਸੀ। ਜਦ ਮੌਕੇ ਤੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਇਹਨਾਂ ਦੱਸਿਆ ਹੈ ਕਿ ਇਹਨਾਂ ਨੂੰ ਸੂਚਨਾ ਮਿਲੀ ਸੀ ਕਿ ਪੁਜਾਰੀ ਦੇ ਵੱਲੋਂ ਮੰਦਿਰ ਤੇ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀ ਕੰਧ ਦੇ ਕੋਲ ਬੀੜੀਆਂ ਤੇ ਸਿਗਰਟਾਂ ਵੇਚੀਆਂ ਜਾ ਰਹੀਆਂ ਨੇ। ਇਸ ਮੌਕੇ ਨਾਲ ਪਹੁੰਚ ਕੇ ਕਾਰਵਾਈ ਕੀਤੀ ਹੈ ਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਮੁੜ ਤੋਂ ਨਸ਼ਾ ਵੇਚਿਆ ਗਿਆ ਤਾਂ ਕਾਨੂੰਨੀ ਤਰੀਕੇ ਦੇ ਨਾਲ ਕਾਰਵਾਈ ਹੋਵੇਗੀ। ਤੇ ਉਧਰ ਹੀ ਇਸ ਸੰਬੰਧੀ ਬੀੜੀਆਂ ਸਿਗਰਟਾਂ ਵੇਚਣ ਵਾਲੇ ਪੁਜਾਰੀ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਸਨੇ ਆਪਣੀ ਗਲਤੀ ਮੰਨੀ ਤੇ ਉਸ ਦਾ ਕਹਿਣਾ ਹੈ ਕਿ ਉਹ ਅੱਗੇ ਤੋਂ ਅਜਿਹਾ ਕੰਮ ਨਹੀਂ ਕਰੇਗਾ, ਪਰ ਉਸ ਦਾ ਕਹਿਣਾ ਹੈ ਕਿ ਜੇਕਰ ਉਹ ਸਿਗਰਟਾਂ ਨਹੀਂ ਵੇਚੇਗਾ ਤਾਂ ਉਸ ਦੇ ਘਰ ਦਾ ਗੁਜ਼ਾਰਾ ਵੀ ਨਹੀਂ ਚੱਲਦਾ।
ਇੱਕ ਵਾਰੀ ਇਹਨਾਂ ਨੂੰ ਹਨਾ, ਇੱਕ ਵਾਰੀ ਵਾਰਨਿੰਗ ਦੇਤੀ ਹੈਗੀ ਆ, ਜੇ ਇਹਨਾਂ ਨੇ ਨਾ ਬੰਦ ਕੀਤੀ ਦੁਬਾਰਾ ਇੱਥੋਂ ਆਪਾਂ ਪੁਜਾਰੀ ਵੀ ਬਦਲੀ ਕਰਾਂਗੇ ਤੇ ਹੋਰ ਬੰਦਾ ਬਿਠਾਵਾਂਗੇ ਜੇ ਇੱਥੇ ਇਦਾਂ ਦਾ ਕੰਮ ਕਰੂਗਾ।
ਇਹ ਬਾਬਾ ਜੀ, ਅੱਜ ਤੁਸੀਂ ਪਹੁੰਚੋ, ਕੀ ਵਾਰਨਿੰਗ ਦੇ ਕੇ ਛੱਡ ਰਹੇ ਹੋ?
ਆਹ ਵਾਰਨਿੰਗ ਕਰਕੇ ਛੱਡਣ ਦੇ ਆ ਪੁਜਾਰੀ ਕਰਕੇ ਵੀ ਇਹਨਾਂ ਨੇ ਕਿਹਾ ਵੀ ਅਸੀਂ ਨਹੀਂ ਵੇਚਾਂਗੇ, ਤੇ ਜੇ ਇਹਨਾਂ ਨੇ ਦੁਬਾਰਾ ਅਸੀਂ ਦੇਖ ਲਿਆ, ਅਸੀਂ ਇਸ ਪੁਜਾਰੀ ਨੂੰ ਬਾਹਰ ਕੱਢਾਂਗੇ, ਇੱਥੇ ਹੋਰ ਪੁਜਾਰੀ ਬਿਠਾਵਾਂਗੇ।
ਇਹ ਗੁਰਦੁਆਰਾ ਸਾਹਿਬ ਮੰਦਿਰ, ਗੁਰਦੁਆਰਾ ਦੇ ਮੰਦਿਰ ਸਾਹਿਬ ਦੇ ਕੋਲ ਹੈ?
ਹਾਂਜੀ ਹਾਂਜੀ, ਨਾਲ ਗੁਰਦੁਆਰਾ ਸਾਹਿਬ ਆ, ਮੰਦਿਰ ਦੇ ਵਿੱਚ ਵੇਚਦੇ ਆ ਪੁਜਾਰੀ ਸਾਹਿਬ ਵਿੱਚ ਰਹਿ ਕੇ। ਤੇ ਹਾਂਜੀ, ਪੁਜਾਰੀ ਆ, ਪੂਜਾ ਕਰਦੇ, ਪਾਠ ਪੂਜਾ ਕਰਦੇ ਆ।
ਅੱਛਾ, ਇਹ ਪੁਜਾਰੀ ਨੇ ਆਪ?
ਇਹਨਾਂ ਨੂੰ ਅਸੀਂ ਬਹੁਤ ਵਾਰੀ ਸਮਝਾਇਆ ਸੀ ਵੀ ਬਾਈ ਵੀ ਤੁਸੀਂ ਬੀੜੀਆਂ ਸਿਗਰਟਾਂ ਵੇਚਣੀਆਂ ਬੰਦ ਕਰ ਦਿਓ, ਪਰ ਇਹਨਾਂ ਨੇ ਬੰਦ ਨਹੀਂ ਕੀਤੀਆਂ ਗਈਆਂ। ਇਹ ਦੁਬਾਰਾ ਫੇਰ ਆ ਲੱਗ ਗਏ ਤੇ ਉਹ ਹੁਣ ਕਹਿ ਰਹੇ ਵੀ ਸਾਨੂੰ ਲੋਟ ਆ ਮੰਦਿਰ ਦੇ ਵਿੱਚ ਵੇਚਣੇ ਆ।
ਤੇ ਹੁਣ ਕੁੜੀ ਆਈ, ਰੋਈ ਵੀ ਹੈ ਤੇ ਰੋਲਾ ਰੱਪਾ ਵੀ ਪਿਆ, ਕੀ ਕਹਿਣਾ ਚਾਹੋਗੇ?
ਬਾ ਐਵੇਂ ਪਤਾ ਨੀ ਕੀ ਹੋਇਆ, ਪੁੱਛ ਲਓ ਕੁੜੀ ਨੂੰ ਕਿਉਂ ਚੀਕਾਂ ਮਾਰਦੀ, ਐਵੇਂ ਨਜਾਇਜ਼ ਹੀ
ਤੇ ਅੱਛਾ, ਬਾਬਾ ਜੀ, ਗੱਲ ਕਰੀਏ ਤਾਂ ਹੁਣ ਚੇਤਾਵਨੀ ਦੇ ਕੇ ਛੱਡ ਰਹੇ ਹੋ?
ਡਰਾਮੇਬਾਜ਼ੀ। ਹਾਂ ਚਨਾ ਇੱਕ ਵਾਰੀ ਕਹਿ ਦਿੱਤਾ ਵੀ ਛੱਡ ਦੇਣ ਲੱਗੇ ਆ, ਇੱਕ ਵਾਰੀ ਮਾਫੀ ਮੰਗ ਲਈ ਵੀ ਅਸੀਂ ਮੁੜ ਕੇ ਨਹੀਂ ਵੇਚਾਂਗੇ, ਜੇ ਅਗਲੀ ਵੇਚਣਗੇ ਫਿਰ ਅਸੀਂ ਪੁਜਾਰੀ ਵੀ ਬਾਹਰ ਕੱਢਾਂਗੇ, ਦੁਬਾਰਾ ਕੋਈ ਪੁਜਾਰੀ ਨਵਾਂ ਬਿਠਾਵਾਂਗੇ ਇੱਥੇ, ਅਸੀਂ ਬਿਠਾਵਾਂਗੇ, ਜਿਹਨੇ ਰੋਕਣਾ ਹੋਇਆ ਰੋਕ ਲਿਓ ਆਣ ਕੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਿਉਂ ਨਹੀਂ ਸਮਝਦੇ ਗੱਲ?
ਤੁਸੀਂ ਪੰਡਤ ਹੋ ਅੰਦਰੋਂ।
ਪੰਡਤ ਆ ਤੁਸੀਂ, ਹੁਣ ਸ਼ਿਵ ਸੈਨਾ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਵੀ ਇਹ ਮੰਦਰਾਂ ਦੇ ਵਿੱਚ ਇਹ ਚੀਜ਼ਾਂ ਵਿਕਦੀਆਂ ਪਈਆਂ ਨੇ ਤੇ ਉਹ ਮੰਦਰਾਂ ਦੇ ਵਿੱਚ ਕਿਉਂ ਨਹੀਂ ਉਹ ਪਾਉਂਦੇ, ਨੱਟ ਪਾਉਂਦੇ ਪਏਗੇ? ਇਹ ਸ਼ਿਵ ਸੈਨਾ ਦੀ ਗਲਤੀ ਹੈਗੀ ਜਿਹੜੇ ਇਹ ਬੀੜੀਆਂ ਸਿਗਰਟਾਂ ਵਿਕਾਉਂਦੇ ਹੈਗੇ ਮੰਦਰਾਂ ਦੇ ਵਿੱਚ, ਕਿਉਂ ਨਹੀਂ ਕਾਰਵਾਈ?
ਨਹੀਂ, ਇਹ ਕੀ ਪੁਜਾਰੀ ਨੇ ਇੱਥੇ?
ਇਹ ਇੱਥੋਂ ਦੇ ਪੁਜਾਰੀ ਹੈ ਜੀ, ਪੰਡਤ ਹੈ ਜੀ ਇੱਥੋਂ ਦੇ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
यार,
नाम क्या है आपका? नाम क्या है आपका है?
ऐसे क्यों कर रहे हो?
नहीं, नाम क्या है आपका? नाम है कि नहीं है कोई?
है।
ਕੀ ਨਾਮ ਹੈ?
मंगूराम।
मंगू राम। आप पंडित हो आप? कौन से मंदिर के? ਤੇ ਆ ਕੀ ਆ ਬੀੜੀਆਂ ਵਿੱਚ ਹੀ ਨੇ, ਜਰਦੇ ਵਿੱਚ ਹੀ ਨੇ ਆਪਾਂ।
यार, ਪਿਆ ਹੈ, ਖਾਂਦੇ ਪੀਂਦੇ ਹੈ, ਹੁਣ ਨਹੀਂ ਵੇਚਣਾ, ਨਹੀਂ।
ਹੈਂ?
ਸੰਗਰੂਰ ਪੁਲਿਸ ਦੇ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ ਗਿਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਸ਼ਹਿਰ ਦੇ ਵਿੱਚ ਕਾਫੀ ਵੱਧਦੀਆਂ ਜਾ ਰਹੀਆਂ ਸਨ, ਜਿਸ ਦੇ ਚੱਲਦਿਆਂ ਪੁਲਿਸ ਨੇ ਕਾਰਵਾਈ ਕਰਦਿਆਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਤਾਂ ਸੰਗਰੂਰ ਦੇ ਐਸਐਸਪੀ ਦੇ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਗਿਆ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਸਨ ਤੇ ਇਸੇ ਦਰਮਿਆਨ ਪੁਲਿਸ ਨੇ ਮੁਸਤੈਦੀ ਵਰਤਦਿਆਂ ਹੋਇਆਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਤੇ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਤਿੰਨ ਖੋਹ ਦੀਆਂ ਵਾਰਦਾਤਾਂ ਨੂੰ ਟਰੇਸ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਖੋਹ ਦੇ ਸਮੇਂ ਵਰਤਿਆ ਗਿਆ ਮੋਟਰਸਾਈਕਲ ਤੇ ਖੋਹ ਕੀਤੀਆਂ ਗਈਆਂ ਸੋਨੇ ਦੀਆਂ ਚੈਨਾਂ ਵੀ ਬਰਾਮਦ ਹੋਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀਆਂ ਦੀ ਉਮਰ 22 ਤੋਂ 23 ਸਾਲ ਦੇ ਕਰੀਬ ਹੈ ਤੇ ਇਹਨਾਂ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ। ਉਹਨਾਂ ਦੱਸਿਆ ਕਿ ਜੋ ਚੈਨੀਆਂ ਬਰਾਮਦ ਹੋਈਆਂ ਨੇ ਉਹ ਤਕਰੀਬਨ 28 ਗ੍ਰਾਮ ਸੋਨਾ ਹੈ ਤੇ ਪੁੱਛਗਿੱਛ ਦੌਰਾਨ ਇਹ ਸਾਹਮਣੇ ਆਇਆ ਕਿ ਦੋਸ਼ੀ ਹਰਮਨਜੀਤ ਸਿੰਘ ਉਰਫ ਹਰਮਨ ਦੇ ਖਿਲਾਫ ਪਹਿਲਾਂ ਵੀ ਲੁੱਟ ਖੋਹ ਦੇ 7 ਮੁਕੱਦਮੇ ਦਰਜ ਨੇ ਤੇ ਜਿਸ ਵੱਲੋਂ ਆਪਣੇ ਦੋਸਤ ਅਸ਼ਰਫ ਮੁਹੰਮਦ ਉਰਫ ਆਸਿਫ ਨੂੰ ਨਾਲ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਸੰਗਰੂਰ ਤੇ ਨਾਭਾ ਦੇ ਵਿੱਚ ਵਾਰਦਾਤਾਂ ਕੀਤੀਆਂ ਜਾ ਰਹੀਆਂ ਸਨ ਤੇ ਇਸ ਸੰਬੰਧੀ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ।
ਵਾਰਦਾਤ ਨੂੰ ਅੰਜਾਮ।
ਇਹ ਜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ ਦੋਸ਼ੀਆਂ ਦੇ ਵੱਲੋਂ, ਜਿਸ ਦੇ ਤਹਿਤ ਉਹਨਾਂ ਨੇ ਇੱਕ ਚੇਨ ਸਨੈਚਿੰਗ ਕੀਤੀ ਸੀ ਇੱਕ ਲੇਡੀ ਸਿਟੀਜ਼ਨ ਤੋਂ ਸ਼ਾਮ ਦੇ ਟਾਈਮ ਦੇ ਵਿੱਚ। ਤੇ ਜਦੋਂ ਇਹ ਘਟਨਾ ਸਾਡੇ ਨੋਟਿਸ 'ਚ ਆਈ, ਤੁਰੰਤ FIR number 212 23/9/24 ਨੂੰ ਰਜਿਸਟਰ ਕੀਤੀ ਗਈ ਥਾਣਾ ਸਿਟੀ ਸੰਗਰੂਰ ਦੇ ਵਿੱਚ, ਜੇਰ ਧਾਰਾ 304 ਅਤੇ 3 ਸਬਸੈਕਸ਼ਨ 5 BNS ਦੇ। ਵੱਖ-ਵੱਖ ਟੀਮਾਂ ਬਣਾ ਕੇ CIA ਦੀ ਤੇ ਹੋਰ ਜ਼ਿਲ੍ਹਾ ਪੁਲਿਸ ਦੇ ਟੀਮਾਂ ਦੀ ਇਹ ਕ੍ਰਾਈਮ ਨੂੰ ਸੋਲਵ ਕਰਨ ਵਾਸਤੇ ਉਹਨਾਂ ਨੂੰ ਡਿਊਟੀ ਲਗਾਈ ਗਈ। ਕੁਝ ਦੇਰ ਪਹਿਲਾਂ ਹੀ ਸਾਨੂੰ ਵੱਡੀ ਸਫਲਤਾ ਮਿਲੀ, ਦੋ ਦੋਸ਼ੀ ਫੜੇ ਗਏ, ਜਿਨ੍ਹਾਂ ਵਿੱਚੋਂ ਇੱਕ ਹੈ ਹਰਮਨਜੀਤ ਉਰਫ ਹਰਮਨ ਅਤੇ ਦੂਸਰਾ ਦੋਸ਼ੀ ਹੈ ਅਸ਼ਰਫ ਮੁਹੰਮਦ ਉਰਫ ਆਸਿਫ। ਇਹ ਦੋਨੋਂ ਦੋਸ਼ੀ ਪਟਿਆਲਾ ਜ਼ਿਲ੍ਹਾ ਦੇ ਰਹਿਣ ਵਾਲੇ ਨੇ। ਇਹਨਾਂ ਦੀ ਉਮਰ ਕਰੀਬ 22 ਤੋਂ 23 ਸਾਲ ਦੀ ਹੈ ਤੇ ਇਹਨਾਂ ਕੋਲੋਂ ਸਾਡੇ ਕੋਲ ਰਿਕਵਰੀ ਹੋਈ ਇੱਕ ਮੋਟਰਸਾਈਕਲ ਦੀ ਅਤੇ ਦੋ ਗੋਲਡ ਦੀ ਚੇਨੀਆਂ ਦੀ, ਜੋ ਇਹਨਾਂ ਨੇ ਖੋਈਆਂ ਸੀ।
ਸਰ, ਇਹ ਕੀ ਸੰਗਰੂਰ ਸਪੈਸ਼ਲ ਇਹੀ ਕਰਨ ਲਈ ਆਏ ਸੀ ਜਾਂ ਕੀ ਕਾਰਨ ਕੀ ਸੀ ਸੰਗਰੂਰ ਆਉਣ ਦਾ? ਕਿਉਂਕਿ ਪਟਿਆਲੇ ਦੇ ਰਹਿਣ ਵਾਲੇ ਸੰਗਰੂਰ ਦੇ ਵਿੱਚ ਆ ਕੇ ਨੇ ਵਾਰਦਾਤ।
ਜੋ ਹਲੇ ਤੱਕ ਦੀ ਇੰਟਰੋਗੇਸ਼ਨ ਵਿੱਚ ਸਾਹਮਣੇ ਆਇਆ ਹੈ, ਇਹਨਾਂ ਨੇ ਆਪਣੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਖੰਨਾ ਦੇ ਵਿੱਚ, ਸੰਗਰੂਰ ਦੇ ਵਿੱਚ, ਨਾਭੇ ਤੇ ਪਟਿਆਲੇ ਦੇ ਵਿੱਚ। ਤੇ ਉਸ ਦਿਨ ਇਹ ਆਪਣੀ ਤਰੀਕ ਨੂੰ ਅਟੈਂਡ ਕਰਨ ਆਇਆ ਸੀ ਜੋ ਦੋਸ਼ੀ ਹਰਮਨ ਸੀ, ਤੇ ਉਸ ਦੇ ਬਾਅਦ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਤੇ ਪ੍ਰੀਵੀਅਸ ਰਿਕਾਰਡ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਹੈ ਜੀ? ਕੀ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜਾਂ?
ਜਿਹੜਾ ਦੋਸ਼ੀ ਹਰਮਨ ਹੈ, ਉਸ ਤੇ ਪਹਿਲਾਂ 7 FIR ਦਰਜ ਨੇ ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ। ਜਿਹੜਾ ਦੂਸਰਾ ਦੋਸ਼ੀ ਹੈ ਮੁਹੰਮਦ ਅਸ਼ਰਫ, ਉਸ ਤੇ ਫਿਲਹਾਲ ਕੋਈ ਵੀ ਕ੍ਰਿਮੀਨਲ ਮੈਟਰ ਜੋ ਪਹਿਲਾਂ ਰਜਿਸਟਰਡ ਉਹ ਸਾਹਮਣੇ ਨਹੀਂ ਆਇਆ।
ਸਰ, ਜਿਹੜਾ ਮੋਟਰਸਾਈਕਲ ਸਪਲੈਂਡਰ ਦਾ ਫੜਿਆ ਗਿਆ, ਜ਼ਿਆਦਾਤਰ ਸਪਲੈਂਡਰ ਹੀ ਕਿਉਂ ਚੋਰੀ ਕੀਤੀ?
ਇਹ ਤਾਂ ਮੋਟਰਸਾਈਕਲ ਇਹਨਾਂ ਦਾ ਹੀ ਸੀ। ਉਸ ਦਾ ਹੁਣ ਕੀ ਪਿਛੋਕੜ ਹੈ, ਕੀ ਉਸ ਦੀ ਮਲਕੀਤੀ ਹੈ, ਕੀ ਉਹ ਖੁਦ ਚੋਰੀ ਦਾ ਮੋਟਰਸਾਈਕਲ ਸੀ ਜਾਂ ਨਹੀਂ, ਉਸ ਦੇ ਬਾਰੇ ਅਸੀਂ ਹੁਣ ਤਫਤੀਸ਼ ਵਿੱਚ ਪਤਾ ਕਰਾਂਗੇ।
ਕੀ ਕੋਈ ਹੋਰ ਚੋਰੀ ਮੰਨੇ ਨੇ ਜੀ ਜਾਂ ਕੋਈ ਹੋਰ ਲੁੱਟ ਖੋਹ ਦੀ ਵਾਰਦਾਤ ਮੰਨੇ ਨੇ?
ਕੁੱਲ ਮਿਲਾ ਕੇ ਇਸ ਸਫਲਤਾ ਦੇ ਨਾਲ ਸਾਡੇ 3 ਮੁਕੱਦਮੇ ਟਰੇਸ ਹੋਏ ਹੈਗੇ, ਇੱਕ ਸੰਗਰੂਰ ਜ਼ਿਲ੍ਹੇ ਔਰ 2 ਪਟਿਆਲਾ ਜ਼ਿਲ੍ਹਾ ਦੇ ਮੁਕੱਦਮੇ। ਤਿੰਨੋਂ ਵਾਰਦਾਤਾਂ ਨੂੰ ਅੰਜਾਮ ਇਹਨਾਂ ਨੇ 2024 ਇਸੀ ਸਾਲ ਦਿੱਤਾ ਸੀ।
ਸਰ, ਕਿੰਨੀ ਕੁ ਉਮਰ ਦੇ ਨੇ?
22 ਤੋਂ 23 ਸਾਲ ਦੇ ਹੈਗੇ ਦੋਵੇਂ ਹੀ ਦੋਸ਼ੀ।
ਇਹ ਨਸ਼ੇ ਵਗੈਰਾ ਤਾਂ ਨਹੀਂ ਕਰਦੇ ਜੀ?
ਹਜੇ ਤੱਕ ਅਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਆਪ ਆਗੂ ਸੰਜੇ ਸਿੰਘ ਦੇ ਖਿਲਾਫ ਮਾਨਹਾਨੀ ਕੇਸ ਦੇ ਵਿੱਚ ਅੱਜ ਬਿਕਰਮ ਮਜੀਠੀਆ ਅੰਮ੍ਰਿਤਸਰ ਦੀ ਮਾਨਯੋਗ ਅਦਾਲਤ ਪਹੁੰਚੇ ਨੇ। ਇਸੇ ਕੇਸ ਦੇ ਵਿੱਚ ਹੁਣ ਅਦਾਲਤ ਦੇ ਵੱਲੋਂ 24 ਅਕਤੂਬਰ ਨੂੰ ਸੁਣਵਾਈ ਕੀਤੀ ਜਾਵੇਗੀ। ਜਿਸ ਬਾਰੇ ਬੋਲਦਿਆਂ ਹੋਇਆਂ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦਾ ਕਹਿਣਾ ਹੈ ਕਿ ਇਹੋ ਹੀ ਕੇਸ ਹੈ ਜਿਸ ਦੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਸਮੇਤ ਕਈ ਆਪ ਨੇਤਾ ਮਾਫੀ ਮੰਗ ਚੁੱਕੇ ਨੇ, ਪਰ ਸੰਜੇ ਸਿੰਘ ਅਜੇ ਤੱਕ ਕੇਸ ਲੜ ਰਹੇ ਨੇ, ਪਰ ਪਿਛਲੀਆਂ ਕਈ ਤਰੀਕਾਂ ਤੋਂ ਕੇਸ ਦੀ ਸੁਣਵਾਈ ਤੇ ਨਹੀਂ ਪਹੁੰਚ ਰਹੇ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਦੇ ਵਿੱਚ ਹੋ ਰਹੀਆਂ ਪੰਚਾਇਤੀ ਚੋਣਾਂ ਤੇ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਪੈਸੇ ਦੇ ਜ਼ੋਰ ਤੇ ਪੰਚਾਇਤੀ ਚੋਣਾਂ ਕਰਵਾ ਰਹੀ ਹੈ। ਉਹਨਾਂ ਕਿਹਾ ਕਿ ਹੁਣ ਇੱਕ ਪਾਸੇ ਸੁਖੀ ਰੰਧਾਵਾ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਉਹਨਾਂ ਨੂੰ ਗੈਂਗਸਟਰਾਂ ਤੋਂ ਖਤਰਾ ਹੈ। ਉਹਨਾਂ ਕਿਹਾ ਕਿ ਸੁਖੀ ਰੰਧਾਵਾ ਨੇ ਜੱਗੂ ਭਗਵਾਨਪੁਰੀਆ ਦੇ ਪਰਿਵਾਰ ਦੀ ਗੱਲ ਕੀਤੀ ਹੈ ਤੇ ਜੱਗੂ ਭਗਵਾਨਪੁਰੀਆ ਦਾ ਪਰਿਵਾਰ ਵੀ ਬਹੁਤ ਹੀ ਸਿਆਣਾ ਹੈ, ਜਿਹੜਾ ਸਰਕਾਰ ਹੁੰਦੀ ਹੈ ਉਸੇ ਸਰਕਾਰ ਦੇ ਵੱਲ ਚਲਿਆ ਜਾਂਦਾ ਹੈ। ਉਹਨਾਂ ਕਿਹਾ ਕਿ ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਗੈਂਗਸਟਰਾਂ ਦੇ ਵੱਲੋਂ ਲੋਕਾਂ ਨੂੰ ਫੋਨ ਕਰਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।
ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇ ਗਏ। ਇਸ ਲਈ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ LOC ਕੱਢ ਦਿਓ। ਇਹ ਕਈ ਭੱਜਣੇ ਆ, ਪੰਨੂ ਵੀ ਆਪ NRI ਆ, ਇਹ ਕਈ ਇੱਥੇ ਲੱਭਣੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ। ਹੁਣ ਵੇਖਣ ਦੀ ਗੱਲ ਤਾਂ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਦੇ ਐਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟਰਾਂਸਪਲਾਂਟ ਪਹਿਲਾਂ ਹੋਊਗਾ। ਗੱਲ ਤਾਂ ਇੰਨੀ ਵੇਖਣ ਵਾਲੀ ਹੈ।
ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਸਮਰਾਲਾ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਜ਼ਮੀਨੀ ਹਕੀਕਤ ਤਾਂ ਕੁਝ ਹੋਰ ਹੀ ਨਜ਼ਰ ਆ ਰਹੀ ਹੈ। ਸਮਰਾਲਾ ਦੇ ਬਲਾਕ ਮਾਛੀਵਾੜਾ ਸਾਹਿਬ ਵਿਖੇ ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਨਾਮਜ਼ਦਗੀ ਪੱਤਰ ਭਰਨ ਆਏ ਲੋਕ ਕਾਫੀ ਖੱਜਲ ਖੁਆਰ ਹੋਏ ਨੇ। ਇੱਥੇ ਲੋਕਾਂ ਨੂੰ 16 ਘੰਟੇ ਤੱਕ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਦੇ ਲਈ ਇੰਤਜ਼ਾਰ ਕਰਨਾ ਪਿਆ ਤੇ ਨਾਮਜ਼ਦਗੀ ਪੱਤਰ ਭਰਨ ਆਏ ਲੋਕਾਂ ਦੇ ਵੱਲੋਂ ਮਾਛੀਵਾੜਾ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਤੇ ਵੀ ਸਵਾਲ ਚੁੱਕੇ ਗਏ ਨੇ, ਜਿੱਥੇ ਕਈ ਘੰਟਿਆਂ ਤੱਕ ਲੋਕਾਂ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਇੰਤਜ਼ਾਰ ਕਰਨਾ ਪਿਆ ਤੇ ਇਸੇ ਦੇ ਚੱਲਦਿਆਂ ਲੋਕਾਂ ਨੇ ਪ੍ਰਬੰਧਾਂ ਤੇ ਵੀ ਸਵਾਲ ਚੁੱਕੇ ਨੇ।
ਕੀ ਰੌਲਾ ਕੀ ਆ, ਕੀ ਚੱਕਰ ਕੀ ਹੈ ਜੀ? ਤੁਸੀਂ ਕਾਗਜ਼ ਭਰਾਉਣ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਵੱਜ ਗਏ ਇਸ ਟਾਈਮ?
5 ਤਰੀਕ ਹੋ ਗਈ ਅੱਜ, 1:30 ਵੱਜ ਗਿਆ ਜੀ।
1:30 ਵਜੇ ਤੱਕ ਕਾਗਜ਼ ਭਰਨ ਦਾ ਕੰਮ ਚੱਲ ਰਿਹਾ ਹਜੇ ਤੱਕ?
ਹਾਂਜੀ ਹਾਂਜੀ।
ਤੁਸੀਂ ਕਿੰਨੇ ਵਜੇ ਖੜੇ ਹੋ?
ਨੰਬਰ ਛੇਤੀ ਕੰਮ ਨਹੀਂ ਕਰ ਰਹੇ।
ਕਿੰਨੇ ਵਜੇ ਖੜੇ ਤੁਸੀਂ ਇੱਥੇ?
ਭਾਈ ਸਵੇਰ ਦੇ 6 ਵਜੇ ਦੇ ਅਸੀਂ ਇੱਥੇ ਆਏ ਹਾਂ।
ਸਵੇਰੇ 6 ਵਜੇ ਦੇ?
ਹਾਂਜੀ ਹਾਂਜੀ।
ਸਵੇਰੇ 6 ਵਜੇ ਦਾ ਕੰਮ ਨਹੀਂ ਹੋਇਆ ਤੱਕ, ਕਾਗਜ਼ ਨਹੀਂ ਦਾਖਲ ਹੋਏ?
ਹੁਣ ਸਾਡੇ ਤੋਂ ਦੋ ਪਿੰਡ ਨੇ ਅੱਗੇ ਲਾ ਕੇ ਅਸੀਂ ਪਿੰਡ ਵੱਲ ਬੈਠੇ ਆ।
6 ਵਜੇ ਹੋ ਗਏ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮਹੱਲੀ ਪਿੰਡ ਹੈ ਸਾਡਾ।
ਤੁਸੀਂ ਕਾਹਦੇ ਕਾਗਜ਼ ਦਾਖਲ ਕੀਤੇ? ਸਰਪੰਚ ਦੇ ਕਿ ਪੰਚੀ ਦੇ?
ਪੰਚੀ ਸਰਪੰਚੀ ਵਿੱਚੇ ਸਾਰਾ ਕੁਛ ਹੈ ਜੀ।
ਜੀ ਕੀ ਰੌਲਾ ਕੀ ਪੈ ਰਿਹਾ ਹੁਣ?
ਬਾਊ ਆਈ ਜਿਹੜਾ ਉਹ ਆਉਂਦਾ, ਉਹਦੇ ਕੰਮ ਸਹੂਲਤ ਨਹੀਂ ਪਾਈ।
ਕੀ ਕਰਦਾ ਇਹ?
ਉਹ ਕੰਮ ਨਹੀਂ ਹੁੰਦਾ ਜੀ, ਅੱਧਾ ਘੰਟਾ ਗੱਲਾਂ ਮਾਰਦਾ ਉਹ।
ਹਾਂਜੀ ਹਾਂਜੀ।
ਕੀ ਕਰਦਾ?
ਅੱਧਾ ਘੰਟਾ ਗੱਲਾਂ ਮਾਰਦਾ, ਕੰਮ ਨਹੀਂ ਕਰਦਾ।
ਟਾਈਮ ਕਿੰਨਾ ਹੋਇਆ?
ਸਾਡੀ ਚਾਰ ਫਾਈਲਾਂ ਰਹੀਆਂ, ਛੇ ਫਾਈਲਾਂ ਨਹੀਂ ਨਿਕਲ ਗਈਆਂ।
ਕੰਮ ਨਹੀਂ ਕਰ ਰਿਹਾ ਸਾਡੀ